ਧੰਨਵਾਦ ਅੰਕਲ ਜੀ, ਬਹੁਤ ਵਧੀਆ ਵਧੀਆ ਲੱਗਾ ਮਿਲ ਕੇ।
ਬਾਈ ਬਣਾਉਣ ਵਾਲੇ ਨੇ ਅੱਤ ਹੀ ਕਰਤੀ ਆ। ਇਸ ਡੋਮ ਦੇ ਆਪਾਂ ਲੈਫਟ ਸਾਈਡ ਤੇ ਹੁਣ ਇਸ ਟਾਈਮ ਆ ਚੁੱਕੇ ਆ। ਫਲੋਰ ਤੇ ਵੀ ਕਾਫੀ ਮਿਹਨਤ ਕੀਤੀ ਗਈ ਆ ਬਾਈ ਜੀ। ਫਲੋਰ ਇਸ ਹਿਸਾਬ ਦਾ ਬਣਾਇਆ ਗਿਆ ਕਿ ਇਹ ਸਾਹਮਣੇ ਊਂਠਾਂ ਦੀਆਂ ਹੱਡੀਆਂ ਜਿਹੜੀਆਂ ਤੁਸੀਂ ਵਿੱਚ ਦੇਖਦੇ ਪਏ ਆ। ਸਭ ਤੋਂ ਪਹਿਲਾਂ ਆਪਾਂ ਨੂੰ ਐਂਟਰ ਕਰਦੇ ਪੱਲਵੀ ਔਰ ਪਾਰਥ ਜੀ ਮਿਲਦੇ ਆ ਨੂੰ। ਜਦੋਂ ਮੈਂ ਪੜ੍ਹਿਆ ਕਿ ਇਹਦੇ ਵਿੱਚ ਊਂਠਾਂ ਦੇ ਵਾਲ ਵੀ ਯੂਜ਼ ਕੀਤੇ ਗਏ ਆ ਯਾਰ। ਇਹ ਤੁਸੀਂ ਦੇਖ ਸਕਦੇ ਆ ਜਿਹੜੀ ਇਹਦੀ ਆਸੇ-ਪਾਸਿਓਂ ਘੇਰਾ ਜਿਹਾ ਕੀਤਾ ਗਿਆ ਨਾ, ਇਹ ਵੀ ਇੱਟਾਂ ਦੇ ਨਾਲ ਕੀਤਾ ਗਿਆ। ਔਰ ਇਹ ਆਮ ਨਹੀਂ ਬਣੀਆਂ ਹੋਈਆਂ, ਇਹ ਵੀ ਪ੍ਰੋਪਰ ਜਿੱਦਾਂ ਇੱਟਾਂ ਬਣਦੀਆਂ ਨਾ ਪੱਕੀਆਂ, ਉਸ ਤਰੀਕੇ ਦੇ ਨਾਲ ਬਣੀਆਂ ਹੋਈਆਂ। ਅੱਜ nakodar ਦੀਆਂ ਗਲੀਆਂ ਘੁੰਮ ਰਹੇ ਸੀ ਬਾਈ, ਖਿਆਲ ਆਇਆ ਕਿਉਂ ਨਾ ਅਕਬਰ ਦੇ ਨੌ ਰਤਨਾਂ ਵਿੱਚੋਂ ਇੱਕ ਦੀ ਤੁਹਾਨੂੰ ਕਬਰ ਦਿਖਾ ਦਿੱਤੀ ਜਾਵੇ। ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ, ਅਕਬਰ ਦੇ ਨੌ ਰਤਨਾਂ ਵਿੱਚੋਂ ਇੱਕ ਦਾ ਮਕਬਰਾ ਹੈ ਸਾਹਮਣੇ ਵਾਲਾ। ਹੋਰ ਤਾਂ ਹੋਰ ਤਾਜ ਮਹਿਲ ਦੀ ਕਾਪੀ ਵੀ ਇਹਦੇ ਤੋਂ ਦੇਖ ਕੇ ਕੀਤੀ ਗਈ ਆ ਬਾਈ ਜੀ। 1612 ਦਾ ਬਣਿਆ ਹੋਇਆ ਇਹ। ਚਲੋ ਆਜੋ ਆਪਾਂ ਚੱਲਦੇ ਆਂ ਇਹਦੇ ਅੰਦਰ। ਅੰਦਰ ਹੱਲੇ ਐਂਟਰ ਕਰਨਾ ਸੀ, ਪਰ ਐਂਟਰ ਕਰਨ ਤੋਂ ਪਹਿਲਾਂ ਹੀ ਇੱਕ ਮੇਰੇ ਵਰਗੇ ਮਸਤਾਨੇ ਜਿਹੇ ਅੰਕਲ ਮੈਨੂੰ ਟੱਕਰ ਗਏ। ਹਿਸਟਰੀ ਦੇ ਬਹੁਤ ਜ਼ਿਆਦਾ ਸ਼ੌਕੀਨ ਆ, ਦੱਸਦੇ ਨੇ ਕਿ ਪਿੱਛੋਂ ਅਸੀਂ ਗੁੱਜਰਾਂ ਵਾਲਿਆਂ ਤੋਂ ਆਏ ਆ।
ਹਾਂ, ਸ਼ੇਰ ਬੜੇ ਪਾਏ ਹੋਏ ਹੱਥ 'ਚ।
ਸ਼ੇਰ ਹੀ ਸ਼ੇਰ ਹੈ।
ਹੈਂ?
ਅਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਅੰਕਲ ਜੀ ਤੋਂ ਮੈਂ ਬਹੁਤ ਸਾਰੀਆਂ ਗੱਲਾਂ ਸਿੱਖੀਆਂ। ਹੁਣ ਜਿਸ ਕੰਮ ਆਏ ਆ ਪਹਿਲਾਂ ਉਹ ਕਰ ਲਈਏ ਆਪਾਂ।
ਧੰਨਵਾਦ, ਧੰਨਵਾਦ, ਧੰਨਵਾਦ ਅੰਕਲ ਜੀ, ਬਹੁਤ ਵਧੀਆ ਵਧੀਆ ਲੱਗਾ ਮਿਲ ਕੇ।
ਮੈਂ ਸਮਝਦਾ ਕਿ ਉਮਰ ਵੱਡੀ ਛੋਟੀ ਨਹੀਂ ਹੁੰਦੀ ਬਾਈ, ਸੋਚ ਵੱਡੀ ਛੋਟੀ ਹੁੰਦੀ ਆ। ਤੇ ਜਦੋਂ ਦੋ ਸੋਚਾਂ ਇਕੱਠੀਆਂ ਹੋ ਜਾਣ ਤੇ ਜੱਫੀ ਬਾਈ ਨਿਕਲ ਹੀ ਜਾਂਦੀ ਆ। ਅੰਦਰ ਐਂਟਰ ਕਰਨ ਤੋਂ ਬਾਅਦ ਵਿੱਚ ਸਿੱਧਾ ਜਾਣਾ ਪੈਂਦਾ ਗਾਰਡ ਬਾਈ ਕੋਲ। ਇਸ ਗਾਰਡ ਬਾਈ ਨੇ ਆਪਣਾ ਆਧਾਰ ਕਾਰਡ ਜਮ੍ਹਾਂ ਕਰਨਾ ਹੈ। ਵਿਚਾਰਾ ਡਰ ਗਿਆ ਸੀ, ਕਹਿੰਦਾ ਵੀਡੀਓ ਕਾਹਦੇ ਬਣਾਉਣਾ। ਇਹ ਹੈਗਾ ਜੀ ਹਾਜੀ ਜਮਾਲ ਦਾ ਮਕਬਰਾ, ਜੋ ਕਿ ਮੁਹੰਮਦ ਮੁਨੀਨ ਦਾ ਸ਼ਾਗਿਰਦ ਹੋਇਆ ਕਰਦਾ ਸੀ। ਇਹਦੇ ਬਿਲਕੁਲ ਸਾਹਮਣੇ ਹੀ ਮੁਹੰਮਦ ਮੁਨੀਨ ਦਾ ਮਕਬਰਾ ਆ। ਬਾਈ ਬਣਾਉਣ ਵਾਲੇ ਨੇ ਅੱਤ ਹੀ ਕਰਤੀ ਆ। ਵਿੱਚ ਵਿੱਚ ਪੈਟਰਾਡੋਰਾ ਦਾ ਇਸਤੇਮਾਲ ਕੀਤਾ ਗਿਆ ਹੈ ਤੇ ਵਿੱਚ ਵਿੱਚ ਫਰੈਸਕੋ ਆਰਟ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ ਗਿਆ। ਤੁਸੀਂ ਦੇਖ ਸਕਦੇ ਆ ਜਿੱਦਾਂ ਫਰੈਸਕੋ ਆਰਟ ਦੇ ਨਾਲ ਉਹ ਫਲਾਵਰ ਪੋਟਸ ਬਣਾਏ ਹੋਏ ਆ ਉਹਨਾਂ ਨੇ। ਆਰਕੀਟੈਕਚਰ ਦੇਖ ਕੇ ਤਾਂ ਇੱਕ ਟਾਈਮ ਲਈ ਬੰਦੇ ਦੇ ਹੋਸ਼ ਜਿਹੇ ਉੱਡ ਜਾਂਦੇ ਆ ਬਾਈ। ਇੱਟਾਂ ਦੇਖੋ ਕਿੱਦਾਂ ਰਗੜ ਰਗੜ ਕੇ ਲਾਈਆਂ ਹੋਈਆਂ। ਔਰ ਜਿਹੜੀ ਪਾਣੀ ਦੀ ਨਿਕਾਸੀ ਆ ਨਾ ਬਾਈ ਜੀ, ਉਹਦਾ ਵੀ ਸਪੈਸ਼ਲ ਖਿਆਲ ਰੱਖਿਆ ਗਿਆ, ਜਿਹਦੇ ਵਾਸਤੇ ਨਾਲੀਆਂ ਬਣਾਈਆਂ ਗਈਆਂ ਪ੍ਰੋਪਰ। ਔਰ ਨਾਲੀਆਂ ਇੱਕ ਸਾਈਡ ਤੋਂ ਉੱਚੀਆਂ ਤੇ ਦੂਜੇ ਸਾਈਡ ਤੇ ਨੀਵੀਆਂ ਤੇ ਉਸ ਤੋਂ ਥੱਲੇ ਹੋਰ ਨੀਵੀਆਂ ਤੇ ਇੱਕ ਪਾਸੇ ਪਾਰਕ 'ਚ ਪਾਣੀ ਸਾਰਾ ਚਲ ਜਾਂਦਾ ਬਾਈ ਜੀ। ਇਸ ਡੋਮ ਦੇ ਆਪਾਂ ਲੈਫਟ ਸਾਈਡ ਤੇ ਹੁਣ ਇਸ ਟਾਈਮ ਆ ਚੁੱਕੇ ਹਾਂ। ਇਹ ਜਿਹੜਾ ਤੁਸੀਂ ਪਾਰਟ ਸਾਰਾ ਦੇਖ ਰਹੇ ਹੋ, ਇਹ ਲੈਫਟ ਸਾਈਡ ਦਾ ਹੈ। ਇਹ ਜਿਹੜੀ ਆਦਤ ਆ ਨਾ, ਸਿਰਫ ਮੈਨੂੰ ਲੱਗਦਾ ਕਿ ਸਿਰਫ ਸਾਡੇ ਇੰਡੀਅਨ ਲੋਕਾਂ ਦੇ ਵਿੱਚ ਹੀ ਹੈ ਕਿ ਕਿਸੇ ਵੀ ਇਹੋ ਜਿਹੀ ਇਤਿਹਾਸਿਕ ਥਾਂ 'ਤੇ ਜਾਣਾ ਔਰ ਉੱਥੇ ਆਪਣਾ ਚੱਕ ਕੇ ਨਾਮ ਲਿਖ ਆਉਣਾ, ਜਾਂ ਕਿਸੇ ਵਧੀਆ ਜਿਹੀ ਥਾਂ 'ਤੇ ਜਾਣਾ, ਉੱਥੇ ਜਾ ਕੇ ਆਪਣਾ ਨਾਮ ਲਿਖ ਆਉਣਾ, ਉਹਨੂੰ ਖਰਾਬ ਕਰ ਆਉਣਾ। ਸੋ ASI ਨੂੰ ਮਜਬੂਰਨ ਉਸ ਜਗ੍ਹਾ ਦੇ ਉੱਤੇ ਜਿੰਦਾ ਲਾਉਣਾ ਹੀ ਪੈਂਦਾ, ਹੈ ਨਾ। ਤੇ ਬਾਕੀ ਤੁਹਾਨੂੰ ਮੈਂ ਦੂਜੀ ਥਾਂ 'ਤੇ ਜਾ ਕੇ ਦਿਖਾਉਣਾ ਇਹਨਾਂ ਨੇ ਕਰਾਮਾਤਾਂ ਕੀ ਕੀ ਕੀਤੀਆਂ ਹੋਈਆਂ ਆਪਣੀਆਂ।
ਆਪਣਾ ਪਹਿਲਾ ਸ਼ਿਕਾਰ ਬਾਬਿਓ ਮਿਲ ਚੁੱਕਿਆ ਆ। ਕੀ ਕੀ ਲਿਖਿਆ? ਸੁੱਖ ਤੇ ਮੀਤ ਹੈ, ਨਾਲ ਲਿਖਿਆ ਨਿਤਿਸ਼। ਪਲੀਜ਼ ਮੈਂ ਰਿਕੁਐਸਟ ਕਰਦਾ ਸਾਰਿਆਂ ਅੱਗੇ ਹੱਥ ਜੋੜ ਕੇ, ਪਲੀਜ਼ ਆਹ ਕੰਮ ਨਾ ਕਰਿਓ, ਆਪਣਾ ਇਤਿਹਾਸ ਬਹੁਤ ਵਿਸ਼ਾਲ ਆ। ਸੋ ਹੁਣ ਆਪਾਂ ਇਹ ਦੋਨੋਂ ਡੋਮਸ ਦੇ ਇਤਿਹਾਸ ਤੇ ਆਉਂਦੇ ਆ। ਇਹ ਪਰਲੇ ਪਾਸੇ ਜੋ ਤੁਸੀਂ ਮਕਬਰਾ ਦੇਖਦੇ ਪਏ ਨਾ, ਉਹ ਦੂਜੇ ਵਾਲਾ, ਇਹ ਮੁਹੰਮਦ ਮੁਨੀਨ ਦਾ। ਇਸ ਡੋਮ ਦੇ ਅੰਦਰ ਮੁਹੰਮਦ ਮੁਨੀਨ ਦੀ ਕਬਰ ਬਣੀ ਹੋਈ ਆ ਬਾਈ ਜੀ। ਮੁਹੰਮਦ ਮੁਨੀਨ ਅਕਬਰ ਦੇ ਨਾਲ ਤੰਬੂਰਾ ਵਜਾਇਆ ਕਰਦਾ ਸੀ। ਤੰਬੂਰਾ ਇੱਕ ਮਿਊਜ਼ਿਕ ਇੰਸਟਰੂਮੈਂਟ ਹੁੰਦਾ ਸੀ ਉਸ ਟਾਈਮ, ਜੋ ਕਿ ਅਕਬਰ ਡੇਲੀ ਸੁਣਿਆ ਕਰਦਾ ਸੀਗਾ ਉਹਦੇ ਤੋਂ। ਇੱਕ ਗੱਲ ਹੋਰ ਬਹੁਤ ਮਸ਼ਹੂਰ ਹੋਈ ਆ ਕਿ ਜੋ ਮੁਹੰਮਦ ਮੁਨੀਨ ਆ, ਉਹਦੀ ਵਜ੍ਹਾ ਦੇ ਨਾਲ ਅਨਾਰਕਲੀ ਦੀ ਸਜ਼ਾ ਮਾਫ ਹੋਈ ਸੀਗੀ, ਉਹਨੂੰ ਮਾਰਿਆ ਨਹੀਂ ਗਿਆ ਸੀਗਾ। ਫਲੋਰ ਤੇ ਵੀ ਕਾਫੀ ਮਿਹਨਤ ਕੀਤੀ ਗਈ ਆ ਬਾਈ ਜੀ। ਫਲੋਰ ਇਸ ਹਿਸਾਬ ਦਾ ਬਣਾਇਆ ਗਿਆ ਕਿ ਉਹਦੇ ਤੇ ਜਦੋਂ ਆਪਾਂ ਚੱਲਦੇ ਆ ਨਾ, ਬਿਲਕੁਲ ਭਾਵੇਂ ਮੀਂਹ ਵੀ ਪੈਂਦਾ ਹੋਵੇ, ਭਾਵੇਂ ਸਾਬਣ ਵੀ ਡੋਲ ਦਿਓ ਬਾਈ ਜੀ, ਪੈਰ ਨਹੀਂ ਤਿਲਕਣੇ। ਕਹਿੰਦੇ ਅਕਬਰ ਅਨਪੜ੍ਹ ਸੀਗਾ, ਉਹਨੇ ਨੌ ਰਤਨ ਤਾਈਓ ਰੱਖੇ ਹੋਏ ਸੀਗੇ, ਉਹਨਾਂ ਵਿੱਚੋਂ ਇੱਕ ਸੀਗਾ ਮੁਹੰਮਦ ਮੁਨੀਨ, ਜਿਹਦੀ ਆਪਾਂ ਕਬਰ ਤੇ ਆਏ ਹੋਏ ਆ। ਤੇ ਉਹ ਬਾਹਲਾ ਅੱਜ ਦਾ ਜ਼ਿਆਦਾ ਸੋਚਦਾ ਹੁੰਦਾ ਸੀ, ਕੱਲ੍ਹ ਦਾ ਨਹੀਂ ਸੀ ਸੋਚਦਾ ਹੁੰਦਾ, ਇਤਿਹਾਸ 'ਚ ਕੀ ਹੋਣਾ, ਹਨਾ। ਜਦੋਂ ਅਨਾਰਕਲੀ ਨੂੰ ਚਿਣਨ ਲੱਗੇ ਤੇ ਮੁਹੰਮਦ ਮੁਨੀਨ ਬੋਲਿਆ ਕਿ ਬਾਈ ਤੈਨੂੰ ਇਤਿਹਾਸ ਨੇ ਬਹੁਤ ਬੁਰਾ ਕਹਿਣਾ ਆ, ਬੁਰਾ ਭਲਾ ਕਹਿਣਾ, ਹਨਾ, ਵੀ ਤੂੰ ਇਹਨੂੰ ਚਿਣ ਨਾ, ਵੀ ਜਿੱਥੇ ਤੂੰ ਇਹਨੂੰ ਚਿਣਨਾ ਨਾ ਥੱਲੇ ਗੁਫਾ ਬਣਾ ਕੇ ਇਹਨੂੰ ਗੁਫਾ ਦੇ ਵਿੱਚੋਂ ਦੀ ਕੱਢ ਦੇ। ਫਿਰ ਉਹਨੇ ਬਿਲਕੁਲ ਉਹੀ ਕੰਮ ਕੀਤਾ ਸੀਗਾ ਕਿ ਚਿਣ ਤਾਂ ਦਿੱਤੀ ਸੀਗੀ, ਪਰ ਜਿੱਥੇ ਚਿਣੀ ਸੀ ਉਹਦੇ ਥੱਲੇ ਕੋਈ ਰਾਸਤਾ ਜਾਂਦਾ ਸੀਗਾ ਤੇ ਉਹਦੇ ਵਿੱਚੋਂ ਦੀ ਉਹ ਉੱਧਰਲੇ ਪਾਸੇ ਬਾਹਰ ਨਿਕਲ ਗਈ ਸੀਗੀ, ਹਨਾ। ਦੇਖ ਲਓ, ਮੈਨੂੰ ਵੀ ਲੱਗਦਾ ਨੌ ਰਤਨ ਰੱਖਣੇ ਪੈਣੇ ਆ, ਜਿੱਦਾਂ ਦਾ ਹਾਲ ਆ ਮੇਰਾ। ਵੱਧਦੇ ਹਾਂ ਅੱਗੇ ਨੂੰ, ਆਓ ਦੇਖੀਏ ਆਪਾਂ ਹੁਣ ਕੰਸਟਰਕਸ਼ਨ। ਕਹਿੰਦੇ ਨੇ ਇਹਦੇ ਵਿੱਚ ਬਹੁਤ ਕੁਝ ਪਾਇਆ ਜਾਂਦਾ ਆ, ਜਿਹੜਾ ਗੁੜ ਦਾ ਲਿਕੁਇਡ ਹੁੰਦਾ, ਹੁਣ ਮੈਨੂੰ ਉਹਦਾ ਨਾਂ ਚੇਤੇ ਭੁੱਲ ਗਿਆ ਉਹ, ਉਸ ਤੋਂ ਬਾਅਦ ਵਿੱਚ ਊਂਠ ਦੀ ਹੱਡੀ, ਉਸ ਤੋਂ ਬਾਅਦ ਵਿੱਚ ਚੂਨਾ, ਮਿੱਟੀ, ਹੋਰ ਜਿਹੜੀਆਂ ਇੱਟਾਂ ਦਾ ਕੇਰੀ ਨਹੀਂ ਹੁੰਦੀ, ਇੱਟਾਂ ਦੀ ਭੁਰੀ ਹੋਈ ਕੇਰੀ, ਉਹ ਵੀ ਦੇਖੋ ਵਿੱਚ ਪਾਈ ਹੋਈ ਆ। ਜਦੋਂ ਮੈਂ ਮਲਦਾ ਹੱਥ ਨੂੰ ਪੂਰਾ ਵਾਈਟ ਹੋ ਰਿਹਾ ਉਹ। ਇਹ ਸਾਹਮਣੇ ਊਂਠਾਂ ਦੀਆਂ ਹੱਡੀਆਂ ਜਿਹੜੀਆਂ ਤੁਸੀਂ ਵਿੱਚ ਦੇਖਦੇ ਪਏ ਆ। ਇਹ ਬਾਬਾ ਜੀ ਦੇਖੋ ਕਿੰਨੀ ਘੈਂਟ ਬਣਾਈ ਗਈ ਏ। ਸਭ ਤੋਂ ਪਹਿਲਾਂ ਆਪਾਂ ਨੂੰ ਐਂਟਰ ਕਰਦੇ ਪੱਲਵੀ ਔਰ ਪਾਰਥ ਜੀ ਮਿਲਦੇ ਆ, ਉਹਨੂੰ ਆਪਾਂ ਸਲਾਮ ਕਰਦੇ ਆ, ਸਤਿ ਸ੍ਰੀ ਅਕਾਲ। ਆਹ ਕੰਮ ਵਾਸਤੇ ਮੈਨੂੰ ਦਿਲੋਂ ਮਾਫ ਕਰਿਓ, ਕਿਉਂਕਿ ਮੈਂ ਐਕਸਾਈਟਡ ਹੋ ਗਿਆ ਸੀ ਜਦੋਂ ਮੈਂ ਪੜ੍ਹਿਆ ਕਿ ਇਹਦੇ ਵਿੱਚ ਊਂਠਾਂ ਦੇ ਵਾਲ ਵੀ ਯੂਜ਼ ਕੀਤੇ ਗਏ ਆ। ਯਾਰ ਕਿਆ ਹੀ ਬਾਤ ਹੈ। ਮਤਲਬ ਇਹ ਆਰਕੀਟੈਕਚਰ, ਸਾਰੇ ਜਿੰਨੇ ਵੀ ਆਰਕੀਟੈਕਚਰ ਸੀਗੇ ਉਹ ਕਿੱਥੇ ਗਏ ਗੋਰਿਆਂ ਤੋਂ ਬਾਅਦ ਵਿੱਚ ਯਾਰ, ਮੈਂ ਹੈਰਾਨ ਹਾਂ ਇਸ ਚੀਜ਼ ਤੋਂ। ਅਸਲ 'ਚ ਮੁਹੰਮਦ ਮੁਨੀਨ ਦਾ ਮਕਬਰਾ ਇਹ ਆ ਤੇ haji jamal ਦਾ ਮਕਬਰਾ ਉਹਦੇ ਬਿਲਕੁਲ ਸਾਹਮਣੇ। ਤੇ ਮੈਂ ਉਲਟਾ ਹੀ ਕੰਮ ਕਰਤਾ, haji jamal ਦੇ ਮਕਬਰੇ ਤੇ ਖੜ੍ਹ ਕੇ ਮੁਹੰਮਦ ਮੁਨੀਨ ਬਾਰੇ ਦੱਸਤਾ ਤੇ ਉੱਥੇ ਖੜ੍ਹ ਕੇ ਉਹਦੇ ਬਾਰੇ ਦੱਸਤਾ। ਚਲ ਚਲੋ ਕੋਈ ਨਹੀਂ। ਇਤਿਹਾਸ ਮਕਬਰੇ ਜੇ ਵੋ ਤੋਂ ਅਲੱਗ ਹੋ ਕੇ ਇੱਕ ਸਵਾਲ ਕਰਨ ਲੱਗਾ, ਮੈਨੂੰ ਜ਼ਰੂਰ ਦੱਸਿਓ ਕਿ ਮੈਂ ਸਰਦਾਰ ਕਿਹੋ ਜਿਹਾ ਲੱਗਦਾ। ਹਾਲਾਂਕਿ ਰੰਗ ਬਹੁਤ ਜ਼ਿਆਦਾ ਕਲੀਨ ਨਹੀਂ ਹੈਗੇ, ਬਟ ਫੇਰ ਵੀ ਬਹੁਤ ਹੈਰਾਨਗੀ ਦੀ ਗੱਲ ਆ ਕਿ 400 ਸਾਲ ਤੋਂ ਇੱਦਾਂ ਦੇ ਇੱਦਾਂ ਹੀ ਟਿਕੇ ਹੋਏ ਆ, 1612 ਤੋਂ ਲੈ ਕੇ ਦੇਖ ਲਓ ਅੱਜ ਤੱਕ। ਬਾਕੀ ਮੈਂ ਸੁਣਿਆ ਇਹ ਜਿਹੜੇ ਡੋਮਸ ਹੁੰਦੇ ਆ ਨਾ, ਇਹਨਾਂ ਅੰਦਰ ਈਕੋ ਸਾਊਂਡ ਬਹੁਤ ਸੋਹਣੀ ਬਣਦੀ ਆ। ਈਕੋ ਸਾਊਂਡ ਜਿਹੜੀ ਆਪਾਂ ਮਾਈਕ ਨਾਲ ਸਪੈਸ਼ਲ ਤਿਆਰ ਕਰਦੇ ਆ। ਰੰਗ ਦੇਖੋ ਕੁਛ ਹੋਰ ਹਿਸਾਬ ਦੇ ਆ, ਜਿੱਦਾਂ ਥੋੜ੍ਹਾ ਪਲਾਸਟਿਕ ਜਿਹੀ ਨਹੀਂ ਹੁੰਦੀ, ਕੁਛ ਇਸ ਤਰੀਕੇ ਦੇ ਆ, ਤਾਂਹੀਓ ਇੰਨੇ ਟਾਈਮ ਤੋਂ ਇੱਥੇ ਟਿਕੇ ਹੋਏ ਆ। ਔਰ ਉੱਤੇ ਵਾਲਾ ਜਿਹੜਾ ਡੋਮ ਆ ਉਹ ਦੇਖੋ ਕਿਸ ਹਿਸਾਬ ਨਾਲ ਡਾਟਾਂ ਦੇ ਉੱਤੇ ਲੱਗਾ ਹੋਇਆ, ਅੱਜ ਤੱਕ ਉੱਦਾਂ ਦੀ ਉੱਦਾਂ ਹੀ ਖੜ੍ਹਾ। ਬੇਸ਼ੱਕ ਅੰਦਰਲੇ ਬੰਨੇ ਥੋੜ੍ਹਾ ਜਿਹਾ ਰੰਗ ਹੋਇਆ ਹੋਇਆ, ਬਟ ਫਿਰ ਵੀ ਆਪਾਂ ਦੇਖ ਸਕਦੇ ਹਾਂ ਕਿ ਇੱਟਾਂ ਕਿਸ ਤਰੀਕੇ ਦੇ ਨਾਲ ਲਾਈਆਂ ਗਈਆਂ ਬਾਈ, ਕਿਆ ਬਾਤ ਹੈ।
ਇਹ ਤੁਸੀਂ ਦੇਖ ਸਕਦੇ ਆ, ਜਿਹੜੀ ਇਹਦੀ ਆਸੇ-ਪਾਸਿਓਂ ਘੇਰਾ ਜਿਹਾ ਕੀਤਾ ਗਿਆ ਨਾ, ਇਹ ਵੀ ਇੱਟਾਂ ਦੇ ਨਾਲ ਕੀਤਾ ਗਿਆ ਪ੍ਰੋਪਰ, ਉਹ ਬਰੀਕ ਇੱਟਾਂ ਦੇ ਨਾਲ, ਜਿਹਨੂੰ ਆਪਾਂ ਲਖੌਰੀ ਇੱਟਾਂ ਕਹਿੰਦੇ ਆ ਬਈ। ਸਪੈਸ਼ਲ ਤਿਆਰ ਕੀਤੀਆਂ ਹੋਣਗੀਆਂ। ਦੇਖੋ ਤੁਸੀਂ ਜਿਸ ਤਰੀਕੇ ਦੇ ਨਾਲ ਲੱਗੀਆਂ। ਜੇ ਅੱਜ ਦੇ ਮਿਸਤਰੀਆਂ ਨੂੰ ਕਹਿ ਦੋ, ਉਹਨੇ ਤਾਂ ਬਸ ਸੀਮੈਂਟ ਦੀਆਂ ਟੁਕੜੀਆਂ ਜਿਹੀਆਂ ਲਾ ਦੇਣੀਆਂ ਭਾਈ। ਇਹ ਜਿਸ ਫਲੋਰ ਉੱਤੇ ਮੈਂ ਚੱਲ ਰਿਹਾ, ਇਹ ਇੱਟਾਂ ਵੀ ਦੇਖੋ ਤੁਸੀਂ, ਇਹ ਸਪੈਸ਼ਲ ਇੱਟਾਂ ਬਣਾਈਆਂ ਗਈਆਂ ਬਾਈ, ਕਿਆ ਬਾਤ ਹੈ। ਦੇਖੋ ਤੁਸੀਂ ਇਸ ਜਗ੍ਹਾ ਤੇ ਦੇਖੋ ਜੀ, ਬਹੁਤ ਸੋਹਣੀਆਂ ਜਾਲੀਆਂ ਬਣਾਈਆਂ ਗਈਆਂ ਔਰ ਜਾਲੀਆਂ ਦੇ ਅੰਦਰ ਜਿਹੜਾ ਪੈਟਰਨ ਯੂਜ਼ ਹੋਇਆ ਨਾ, ਉਹਨੇ ਦਿਲ ਲੁੱਟ ਲਿਆ ਬਾਈ। ਔਰ ਇਹ ਆਮ ਨਹੀਂ ਬਣੀਆਂ ਹੋਈਆਂ, ਇਹ ਵੀ ਪ੍ਰੋਪਰ ਜਿੱਦਾਂ ਇੱਟਾਂ ਬਣਦੀਆਂ ਨਾ ਪੱਕੀਆਂ, ਉਸ ਤਰੀਕੇ ਦੇ ਨਾਲ ਬਣੀਆਂ ਹੋਈਆਂ। ਇੱਕ ਹਿਸਾਬ ਦੀ ਇੱਟ ਹੀ ਹੈ ਜੀ ਡਿਜ਼ਾਈਨ ਦੇ ਵਿੱਚ। ਹਾਲ ਦੇਖ ਲਓ ਡੋਮ ਦਾ ਕੀ ਕੀਤਾ ਆਪਣੇ ਲੋਕਾਂ ਨੇ। ਚਲੋ ਤੁਹਾਨੂੰ ਇੱਥੇ ਗਾਣਾ ਗਾ ਕੇ ਸੁਣਾਉਣਾ ਵੀ ਕਿੱਦਾਂ ਦਾ ਲੱਗਦਾ।
ਮੈਂ ਇੱਕ ਵਾਰੀ ਇਹਦੇ ਅੰਦਰ ਗਾ ਕੇ ਦੇਖਣਾ ਚਾਹੂੰਗਾ ਕਿ ਅੰਦਰੋਂ ਆਵਾਜ਼ ਕਿਹੋ ਜਿਹੀ ਆਉਂਦੀ ਆ।
ਬਿੱਲੀਆਂ ਬਿੱਲੀਆਂ ਅੱਖਾਂ ਨੇ ਕੁਝ ਪੀਲੀਆਂ ਹਰੀਆਂ ਨੀਲੀਆਂ, ਓਏ ਮੇਰੀ ਅੱਖਾਂ ਕਰ ਗਈਆਂ ਗਿੱਲੀਆਂ। ਬਿੱਲੀਆਂ ਬਿੱਲੀਆਂ, ਆਹ ਬਿੱਲੀ ਅੱਖਾਂ ਵਾਲੇ ਰੱਬਾ ਦੁਨੀਆ ਤੋਂ ਚੱਕ ਲਾ, ਕਿਤੇ ਪੱਕੇ ਹੀ ਲੁਕਾ ਕੇ ਕਿਸੇ ਗੁਫਾ ਵਿੱਚ ਰੱਖ। ਹੁਣ ਪੂਰਾ ਨਹੀਂ ਸੁਣਾਉਣਾ, ਬਾਅਦ ਵਿੱਚ ਜਦੋਂ ਆਉਣਾ ਫਿਰ ਜਾ ਕੇ ਸੁਣਿਓ ਕਿ ਗਾਣਾ ਕਿੱਦਾਂ ਬਣਿਆ।
ਇਹ ਸੀ ਜੀ ਉਹ ਮਕਬਰਾ ਜਿਹਦੇ ਅੰਦਰ ਖੜਾ ਮੈਂ ਗਾ ਰਿਹਾ ਸੀ। ਇਸੇ ਮਕਬਰੇ ਦੇ ਬੈਕ ਸਾਈਡ ਤੇ ਇੱਕ ਤੁਹਾਨੂੰ ਬਹੁਤ ਜ਼ਿਆਦਾ ਖੂਫੀਆ ਗੁਫਾ ਦੇ ਵਿੱਚ ਹੁਣ ਲੈ ਕੇ ਜਾ ਰਿਹਾ ਮੈਂ। ਵਿੱਚ ਨਹੀਂ, ਬਾਹਰ।
ਇੱਕ ਈਕੋ ਹੁੰਦੀ ਹੈ ਕਿ ਬੰਦੇ ਦੀ ਆਵਾਜ਼ ਘੁੰਮ ਕੇ ਵਾਪਸ ਬੰਦੇ ਵੱਲ ਨੂੰ ਆਉਂਦੀ ਹੈ। ਇੱਕ ਈਕੋ ਹੁੰਦੀ ਹੈ ਕਿ ਸ਼ਾਂਤ ਜਿਹੀ, ਕਿ ਬੰਦੇ ਨੂੰ ਬੰਦੇ ਦੀ ਆਵਾਜ਼ ਇਦਾਂ ਆਉਂਦੀ ਹੈ ਕਿ ਸ਼ਾਇਦ ਉਧਰਲੇ ਪਾਸੇ ਵੀ ਮੈਂ ਹੀ ਬੈਠਾ ਬੋਲ ਰਿਹਾ ਹੋਵਾਂ।
ਹੈਲੋ, ਓ ਦਿਲਦਾਰੀਆਂ।
ਘਰਦਿਆਂ ਦਾ ਕੋਈ ਸਮਾਨ ਲੈਣ ਆਏ ਸੀਗੇ ਤੇ ਮੈਂ ਕਿਹਾ ਚਲੋ ਮੈਂ ਜਦ ਤੱਕ ਇੱਥੇ ਘੁੰਮ ਲੈਣਾ, ਤੇ ਘਰਦਿਆਂ ਦਾ ਆ ਗਿਆ ਫੋਨ, ਹੁਣ ਮੈਨੂੰ ਜਾਣਾ ਪੈਣਾ। ਪਰ ਉਸ ਤੋਂ ਪਹਿਲਾਂ ਇਹ ਜਿਹੜਾ ਦਰਖਤ ਆ ਨਾ ਬਾਈ, ਇਹ ਮੇਰਾ ਫੇਵਰੇਟ, ਮਤਲਬ ਜੋ ਮਰਜ਼ੀ ਕਹਿ ਲਓ, ਉਦੋਂ ਵੀ ਜ਼ਿਆਦਾ ਫੇਵਰੇਟ ਆ, ਕਿਉਂਕਿ ਇਹ ਇੰਨਾ ਸੋਹਣਾ ਲੱਗਦਾ। ਇਹਦੇ ਤੇ ਬੇਲਾਂ ਵੀ ਚੜੀਆਂ ਹੋਈਆਂ ਆ। ਆਪ ਵਿਚਾਰੇ ਦੇ ਪੱਤੇ ਭਾਵੇਂ ਹੋਣ ਨਾ ਹੋਣ, ਪਰ ਬੇਲਾਂ ਦੇ ਪੱਤੇ ਬਹੁਤ ਆ। ਹੋਰ ਤਾਂ ਹੋਰ ਮਹਾਰਾਜ, ਡਸਟਬਿਨ ਵੀ ਬਲੂਆ ਪੱਥਰ ਦਾ ਬਣਿਆ ਹੋਇਆ ਆ।
ਹੋ ਸਕਦਾ ਮੈਂ ਇਤਿਹਾਸ ਬਾਈ ਥੋੜਾ ਜਿਹਾ ਇੱਧਰ ਉੱਧਰ ਹੋ ਗਿਆ ਹੋਵਾਂ, ਬਾਕੀ ਵੀਡੀਓ ਪੌਜ਼ ਕਰਕੇ ਜੇ ਤੁਹਾਨੂੰ ਹਿੰਦੀ ਆਉਂਦੀ ਤੇ ਇਹਨੂੰ ਪੜ੍ਹ ਲਓ। ਔਰ ਇੱਥੇ ਪੰਜਾਬੀ ਲਵਾਓ ਵੀ ਜੇ ਕੋਈ ਦੇਖਦਾ ਤਾਂ, ਕਿਉਂਕਿ ਪੰਜਾਬ ਵਿੱਚ ਆ ਦੋਸਤੋ ਇਹ।
ਕੁਛ ਮੁਕਾਮੀ ਲੋਕਾਂ ਨੂੰ ਲੱਗਦਾ ਸੀ ਸ਼ਾਇਦ ਉੱਥੇ ਫੋਨ ਡਿੱਗਾ ਪਿਆ, ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਮੈਂ ਆਪ ਹੀ ਰੱਖਿਆ।
ਇਹ ਵਲੌਗ ਤੁਹਾਨੂੰ ਕਿਹੋ ਜਿਹਾ ਲੱਗਾ, ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਓ, ਔਰ ਮੈਨੂੰ ਦੱਸਿਓ ਕਿ ਇਹੋ ਜਿਹੇ ਵਲੌਗ ਬਣਾਇਆ ਕਰਾਂ ਮੈਂ ਡਿਫਰੈਂਟ ਡਿਫਰੈਂਟ ਜਿਹੇ, ਕਿਉਂਕਿ ਅੱਜ ਕੱਲ੍ਹ ਜਿਹੜੀ ਵਲੌਗਿੰਗ ਆ ਬਹੁਤ ਜ਼ਿਆਦਾ ਹੋਰ ਹਿਸਾਬ ਦੀ ਹੋ ਚੁੱਕੀ ਆ। ਪਰਸਨਲੀ ਮੇਰਾ ਪਰਸਨਲੀ ਦਿਲ ਨਹੀਂ ਕਰਦਾ ਕਿ ਮੈਂ ਵਲੌਗ ਕਰਾਂ, ਕਿਉਂਕਿ ਲੋਕੀ ਛੇੜਦੇ ਬਹੁਤ ਆ ਬਾਅਦ ਵਿੱਚ, ਹਾਂਜੀ ਆ ਗਏ ਆ ਜੀ, ਲਓ ਜੀ ਪੂੜੀ ਖਾਣ ਲੱਗੇ ਆ, ਲਓ ਜੀ। ਉਹ ਵਲੌਗਿੰਗ ਮੈਨੂੰ ਵਧੀਆ ਨਹੀਂ ਲੱਗਦੀ। ਇਹ ਜਿਹੜੀ ਵੀਡੀਓ ਸੀਗੀ ਇਹ ਤੁਹਾਨੂੰ ਕਿਹੋ ਜਿਹੀ ਲੱਗੀ, ਇਹਦੇ ਬਾਰੇ ਮੈਨੂੰ ਜ਼ਰੂਰ ਦੱਸਿਓ, ਤੇ ਇਹੋ ਜਿਹੀ ਵਲੌਗਿੰਗ ਮੈਂ ਹੋਰ ਕਰਾਂ ਉਹਦੇ ਵਾਸਤੇ ਕਮੈਂਟ ਕਰਨੇ ਪੈਣੇ ਤੁਹਾਨੂੰ ਸਾਰਿਆਂ ਨੂੰ। ਬੀਬੀ ਹਟ ਜਾ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ, ਲਵ you.